ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਅੱਜ ਟੌਪ ਦੀਆਂ ਸੱਤ ਵੈੜਾਂ ਲੈ ਕੇ ਆਏ ਆ, ਜਿਨ੍ਹਾਂ ਵਿੱਚੋਂ ਤਿੰਨ ਤਾਜ਼ੀਆਂ ਸੂਈਆਂ, ਚਾਰ ਗੱਭਣਾਂ। ਬਹੁਤ ਵੱਡੇ ਵੱਡੇ ਕੱਦ ਵਾਲੀਆਂ ਗੱਭਣਾਂ ਵੈੜਾਂ ਦਿਖਾਵਾਂਗੇ ਤੇ ਤਾਜ਼ੀਆਂ ਸੂਈਆਂ ਵੀ ਬਹੁਤ ਚੰਗੀਆਂ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੰਡਰ ਸਾਹਿਬ।
ਵਧੀਆ ਜੀ ਵਧੀਆ।
ਬਹੁਤ ਵਧੀਆ ਜੀ, ਬਹੁਤ ਠੀਕ ਹੈ ਮਹਾਰਾਜ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਜੀ। ਅੱਜ ਕਿੰਨੀਆਂ ਲੈਂਦੀਆਂ ਫੇ?
ਅੱਜ ਹੋ ਗਿਆ ਜੀ ਸੱਤ ਗਾਈਆਂ ਜੀ, ਸੱਤ ਸੱਤ ਲਾ ਗਿਆ ਜੀ ਅੱਜ।
ਸੱਤ। ਸੱਤ ਤੇ ਸੂਈਆਂ ਕਿੰਨੀਆਂ ਵਿੱਚੋਂ?
ਸੂਈਆਂ ਇਹਨਾਂ ਦੇ ਵਿੱਚ ਹੈਗੇ ਜੀ ਤਿੰਨ ਹੈ ਜੀ।
ਤਿੰਨ
ਤਿੰਨ। ਤੇ ਵੱਡੀਆਂ ਵੱਡੀਆਂ ਜਿਹੜੀਆਂ ਇਹ ਗੱਭਣਾਂ ਵਾ,
ਵੱਡੀਆਂ ਸਾਰੀਆਂ ਹੀ।
ਇਹ ਗੱਭਣਾ ਜੀ, ਵੱਡੀਆਂ ਗੱਭਣਾ ਵਾ, ਤਿੰਨ ਗੱਭਣਾ ਜੀ।
ਟੌਪ ਦੀਆਂ ਵਾਂ ਕਿ ਸਾਰੀਆਂ ਹੀ।
ਹਾਂ ਜੀ, ਹਾਂ, ਟੌਪ ਦੇ ਗਾਂ ਇਹ ਆਪੇ ਭੈਣ ਭਰਾਵਾਂ ਦੇ ਸਾਹਮਣੇ ਸਭ ਵੇਖ ਲੈਣੀਆਂ।
ਹਾਂਜੀ ਹਾਂਜੀ ਹਾਂਜੀ। ਐਡਰੈਸ ਦੱਸ ਦਿਓ ਜੀ ਆਪਣਾ।
ਹਾਂ, ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ, ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਫੋ
ਫੋਨ ਨੰਬਰ ਜੀ ਅਠਾਨਵੇਂ ਇੱਕ ਪਚਵੰਜਾ ਪੈਂਤੀ ਅੱਠ ਤਰੇਹਠ।
ਹਾਂਜੀ,
ਰੇਟ
ਠੀਕ ਆ। ਅੱਜ ਡਿਊਟੀ ਤੋਂ ਲੇਟ ਹੀ ਆਏ ਜਾਪਦਾ।
ਹਾਂ ਜੀ, ਹਾਂ ਜੀ, ਹਾਂ ਜੀ,
ਠੀਕ ਠੀਕ ਆ ਜੀ, ਠੀਕ ਆ। ਤੇ ਸ਼ੁਰੂਆਤ ਕਰੀਏ ਫੇ ਆ ਵੱਡੀ ਵੈੜ ਤੋਂ।
ਸ਼ੁਰੂਆਤ ਕਰੋ ਜੀ। ਹਾਂ ਜੀ, ਹਾਂ ਜੀ।
ਵੱਡੀ ਤੋਂ ਵੱਡੀ ਤੋਂ ਫਿਰ
ਸੂਆ ਕਿੰਨਾ ਇਹਦਾ?
ਇਹ ਸੁਭਾਅ ਜੀ ਦੂਜਾ।
ਦੂਜਾ
ਠੀਕ ਆ, ਤੋਰ ਲਾ ਨਾਲ ਨਾਲ ਵੀਰ।
ਭਿੰਡਰ ਸਾਹਿਬ, ਇੱਕ ਮੈਂ ਬੇਨਤੀ ਕਰਨੀ ਹੈ ਮੇਰੇ ਵੀਰਾਂ ਨੂੰ,
ਹਾਂਜੀ ਹਾਂਜੀ।
ਇਹ ਬੱਚੀ ਸਾਂਭ
ਮੇਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਇਹ ਪੂਰੀ ਤਸੱਲੀ ਕਰਕੇ ਚੈੱਕ ਕਰਕੇ ਡੰਗਰ ਸਾਫ ਸੁਥਰਾ ਵਾ, ਪੂਰੀ ਤਸੱਲੀ ਕਰਕੇ ਲੈ ਜਾਣਾ।
ਦੋ ਟਾਈਮ ਰਾਤ ਰਹੋ ਚੋਵੋ। ਹਾਂ,
ਆਹ ਗਾਂ ਜੇ ਪਹਿਲੇ ਨੰਬਰ ਇਹ ਗਾਂ ਵਾ, ਇੱਕ ਇੱਕ ਮਿੰਟ ਸੁਰਜੀਤ ਸਿੰਘ, ਇਹ ਵੱਡੀ ਵਾ ਗਾਂ ਵਾ, ਥੋੜੀ ਪੰਦਰਾਂ ਕੁ ਦਿਨ ਕੱਚੀ
ਰਾਤ ਰਹੋ, ਰਾ- ਰਹਿਣ ਦਾ ਪ੍ਰਬੰਧ ਪੂਰਾ।
ਅੱਛਾ,
ਆਸਤੇ ਜਾਂਦੇ ਜਾ।
ਦਿਨ ਪੰਦਰਾਂ ਲੈ ਜੂ।
ਇੱਕ ਮਿੰਟ, ਇੱਕ ਮਿੰਟ, ਮੇਰੇ ਸਾਹਮਣੇ ਸਾਹਮਣੇ ਪੰਦਰਾਂ ਦਿਨ ਆ ਕੱਚੀ
ਪੰਦਰਾਂ ਪੂਰੇ ਪੰਦਰਾਂ ਸ਼ਾਇਦ ਆਉਣ ਡਿਆ।
ਹਾਂਜੀ
ਤੇ ਗਾਂ ਇੱਕ ਲੱਖ ਰੁਪਏ ਦੀ ਆ ਜਿੱਦਣ ਗਾਂ ਢੁੱਕ ਪਈ।
ਹਾਂ ਜੀ,
ਅੱਜ ਅਸੀਂ ਮੁੱਲ ਕਰ ਦੇਣੇ ਆ ਭੰਡਰ ਸਾਹਿਬ ਬਿਲਕੁਲ ਜਾਇਜ਼। ਚੱਲ ਲੈ ਲੈ ਲੈ,
ਬਿਲਕੁਲ ਜਾਇਜ਼। ਆ ਜਾਓ ਵੀਰ ਜੀ, ਆ ਜਾਓ। ਕੱਦ ਕਾਠ ਆਪਾਂ ਦਿਖਾ ਦਈਏ ਬੇਲ ਦੀ, ਕੱਦ ਕਾਠ ਦੀ ਬਹੁਤ ਵੱਡੀ ਆ।
ਵੱਡੀ ਆ ਮੇਰੇ ਜਿੱਡੀ ਆ, ਮੰਨ ਲਓ ਛੇ ਫੁੱਟ ਕੱਦ ਆ ਮੇਰਾ।
ਆਹ ਵੇਖੋ ਜੀ, ਇੱਕ ਮਿੰਟ ਖਿਲਾਰ ਲਾ ਵੀਰ, ਇੱਕ ਮਿੰਟ ਖਿਲਾਰ ਕੇ ਦਿਖਾਈਏ। ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਠੰਡੀ ਆ
ਆਹ ਵੇਖੋ ਜੀ, ਦਿਨ ਪੰਦਰਾਂ
ਉਹ ਵੀ ਠੰਡੀ
ਜੀ, ਕੱਚੀ ਹੈ।
ਲੈ ਜੂਗੀ ਹਨਾ।
ਹਾਂ ਜੀ, ਠੰਡੀ ਆ ਜੀ। ਥਣ ਵੀ ਪੂਰਾ ਵੱਡਾ ਵਾ, ਇਹ ਨਹੀਂ ਛੋਟਾ ਥਣ ਨਹੀਂ ਹੈ।
ਆਹ ਵੇਖੋ ਥਣ, ਥਣ ਬਹੁਤ ਮੁੱਠੀ ਦੀ ਜਵਾ ਵਾਲਾ ਵਾਗੇ।
ਅਜੇ ਨੁਹਾਈਆਂ ਨੂੰ ਨਹੀਂ, ਅੱਜ ਆ ਮਾਲ ਮੇਰੇ ਕੋਲ ਇਹ।
ਬਾਕੀ ਵਿਰਲਾਂ ਵਿਰਲਾਂ ਵੀ ਚੰਗੀਆਂ ਹੋ ਜਾਣੀਆਂ
ਵਧੀਆ ਵਾ।
ਹਾਂ ਜਾਣਿਆ ਜਦੋਂ ਬਣੀ ਤੇ ਉਦੋਂ ਘਿਓ ਘੂ ਖਾਧਾ ਕੋਈ ਦੋ ਚਾਰ ਕਿਲੋ, ਵੱਡੀ ਵੱਡੀ ਵੈੜੀ ਆ।
ਜਦੋਂ ਬਣ ਗਈ। ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੋ ਦਿਨ ਨਾ ਕਰੂਗੀ ਵੀਹ ਬਾਈ ਬਾਈ ਚੌਵੀ ਲੀਟਰ, ਬਾਈ ਤੇਈ ਲੀਟਰ, ਚੌਵੀ ਲੀਟਰ ਕਰੀ ਜਾਊ ਆਰਾਮ ਨਾਲ ਜੀ।
ਠੀਕ ਆ।
ਹਾਂ ਜੀ, ਸਾਡੇ ਰੇਟ ਅੱਜ ਅਸੀਂ ਕਰ ਦੇਣੇ ਆ ਬਿਲਕੁਲ ਜਾਇਜ਼।
ਹਾਂਜੀ
ਇਹੋ ਜਿਹੀ ਗਾਂ ਤੁਹਾਨੂੰ ਮਾਰਕੀਟ 'ਚ ਜਾਓਗੇ ਕਿਤੇ ਵੀ ਲਾਂਭੋ, ਤਸੱਲੀ ਕਰ ਲਿਓ, ਇਹ ਤੁਹਾਨੂੰ
ਹਾਂਜੀ
ਨੱਬੇ ਪਚਾਨਵੇਂ ਦੀ ਮਿਲੂਗੀ।
ਜੀ।
ਅਸੀਂ ਰੇਟ ਅੱਜ ਕੱਟ ਕੇ ਸੁੱਟ ਦਿੰਦੇ ਆ, ਕੋਈ ਯਾਦ ਕਰੇ।
ਕਿੰਨੇ ਕਰ ਦੇਣਾ, ਕਿੰਨਾ ਕਰ ਦੇਣਾ?
ਇਹਦਾ ਮੁੱਲ ਕਰਾਂਗੇ ਜੀ ਅੱਸੀ ਬਿਆਸੀ ਹਜ਼ਾਰ ਤੇ ਸਾਰੀ ਛੋਟ ਕਰਕੇ ਮੁੱਲ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਛੋੜ ਮੌਕੇ ਤੇ ਕਰ ਦਿਓ ਮੁੜ ਕੇ।
ਮੈਂ ਨਾ ਮੁੱਲ ਕਰੂ ਕੋਈ ਨਾ ਪੰਜਾਬ ਚ, ਅੰਮ੍ਰਿਤਸਰ ਚ,
ਹਾਂ, ਉਹ ਵੀ ਅੱਜ ਵੇਚਾਂਗੇ, ਜੇ ਪੰਜ ਚਾਰ ਦਿਨ ਸਾਡੇ ਕੋਲ ਰਹਿ ਗਈ, ਦਸ ਦਿਨ, ਇਹ ਵੀ ਗੱਲ ਨਾਲ ਆ, ਮੁੜ
ਅੰਮ੍ਰਿਤਸਰ ਚ ਮੁੱਲ ਹੀ ਨਾ।
ਅੱਛਾ,
ਕੇ ਫੇਰ ਭਾਅ ਨਾ ਮੰਗਣ, ਕਿਉਂਕਿ ਅੱਜ ਕੱਚੀ ਆ, ਸਾਡੇ ਕੋਲ ਦਸ ਦਿਨ ਸਾਂਭਣੀ ਆ, ਪੰਦਰਾਂ
ਹਾਂ, ਆਈ
ਥਾਣ ਥੂਣ ਓਕੇ ਆ?
ਤੇ ਜੇ ਸਾਂਭੀ ਗਈ। ਓਕੇ ਜੀ, ਓਕੇ, ਠੰਡੀ ਧੀ ਹੈ ਵੇਖੋ ਜੀ।
ਆਵੇ
ਠੀਕ ਆ। ਆ ਵੇਖੋ ਜੀ, ਕੱਦ ਕਾਠ ਪੱਖੋਂ ਬਹੁਤ ਹੀ ਚੰਗੀ ਆ
ਜਾਨਵਰ ਬੜਾ ਬੱਚਾ ਵਧੀਆ ਟੌਪ ਦਾ ਵਾ, ਬਹੁਤ ਕੁਆਲਿਟੀ ਦਾ ਆ ਬੰਦੇ ਦੇ ਮੋਢੇ ਮੋਢੇ ਆਉਂਦੀ ਮੇਰੇ ਵੇਖੋ,
ਜੀ। ਜੀ ਜੀ ਜੀ।
ਲਾ ਲਓ ਪੂਰੇ ਬੰਦੇ ਦੇ।
ਪੂਰੇ ਮੋਢੇ
ਆ ਵੇਖੋ,
ਵੱਡੀ ਆ ਵੱਡੀ
ਮੋਢੇ ਆਉਂਦੀ ਆਉਂਦੀ ਵੱਡੀ।
ਕਰੋ ਚੈੱਕ ਜੀ, ਕੱਦ ਕਾਠ ਪੂਰਾ ਵੱਡਾ ਵਾ, ਬੇਲ ਦੀ ਵੀ ਕਾਫੀ ਲੰਮੀ ਆ।
ਹਾਂ, ਕੋਈ ਵਾਕਈ ਚੰਗੀ ਬਣੀ ਤੇ ਘਿਓ ਘੂ ਕੋਈ ਦੋ ਚਾਰ ਕਿਲੋ ਖਾ ਗਈ ਤੇ
ਹੋਰ ਭਾਜੀ ਲੱਖ ਰੁਪਏ ਦੀ
ਠੀਕ
ਇਹੋ ਜਿਹਾ ਨੱਬੇ ਪਚਾਨਵੇਂ ਹਜ਼ਾਰ ਦੀ ਵੈੜੀ ਆ।
ਵੱਛੀ ਵੇਚ ਦਾਂਗੇ, ਪਰ ਹੱਡ ਕੋਈ ਨਹੀਂ ਸਾਂਭ ਲਈ ਹੋਣੀ।
ਠੀਕ ਆ, ਸਹੀ ਹੁਣ ਦੇ ਦੇਣੀ ਆਪਾਂ।
ਹਾਂਜੀ, ਪੈਂਹਠ ਹਜ਼ਾਰ ਦੀ ਇਹ ਦੇ ਦਾਂਗੇ ਜੀ।
ਠੀਕ ਆ ਜੀ, ਮੌਕੇ ਤੇ ਮਾਣ ਤਾਣ ਕਰ ਦਿਓ ਫੇ।
ਹਾਂਜੀ, ਤੇ ਜੇ ਦੋ ਚਾਰ ਦਿਨ ਜੇ ਸਾਡੇ ਕੋਲ ਦੋ ਚਾਰ ਦਿਨ ਰਹਿ ਗਈ ਤੇ ਫੇਰ ਰੇਟ ਉਦੋਂ ਵੱਖਰਾ ਹੋਊ।
ਹਾਂਜੀ, ਵੱਖਰਾ ਆ ਜਾਊਗਾ।
ਹਾਂਜੀ ਹਾਂਜੀ।
ਠੀਕ ਆ। ਤੇ ਆ ਹਾਂਜੀ,
ਦੂਸਰੀ ਗੱਲ ਆਹ ਗਾਂ ਜੇ, ਇਹ ਜੇ ਸੱਜਣ ਕੋਲ ਲਿਆਂਦੀ ਆ, ਉਹਨੇ ਕਿਹਾ ਵੀ ਦੁੱਧ ਅਸੀਂ ਸਤਾਈ ਅਠਾਈ ਸਤਾਈ ਅਠਾਈ ਲੀਟਰ ਦੁੱਧ ਚੋਇਆ ਵਾ।
ਠੀਕ ਆ।
ਤੇ ਗਾਂ ਵੇਖੋ ਪਹਿਲਾਂ ਇਹ ਕਰੋ ਕੰਮ, ਇਹਦਾ ਦੂਜਾ ਸੂਆ ਜੀ।
ਇਹਦਾ ਸੂਆ ਕਿੰਨਵਾਂ ਜੀ? ਦੂਜਾ ਸੂਆ।
ਹਾਂ,
ਠੀਕ ਆ, ਤੋਰੋ ਜੀ, ਤੋਰ ਦੋ।
ਆ ਜਾਓ ਆ ਜਾਓ ਫਸਾ
ਆਹ ਵੇਖੋ ਜੀ, ਥਣ ਥੁਣ ਬੜਾ ਚੰਗਾ ਲੱਗਾ ਨੇ।
ਥਣ ਇਹਦਾ ਭਾਜੀ ਕਿਆ ਬਾਤਾਂ ਥਣ ਦੀਆਂ।
ਲੰਘ ਜਾ, ਲੰਘ ਨਹੀਂ, ਆ ਜਾਓ ਆ ਜਾਓ।
ਵੱਛੀ ਦਾ ਤੋਰਾ ਵੇਖਿਓ ਤੇ ਥਣ ਵੇਖਿਓ।
ਆਹ ਵੇਖੋ, ਦਿਨ ਕਿੰਨੇ ਖੜਨੇ ਵੀਰੇ ਨੇ?
ਇਹਨੇ ਦੇਣਾ ਪੰਜ ਚਾਰ ਹੀ, ਪੰਜ ਚਾਰ ਦਿਨ।
ਇਹਦਾ ਦਿਨ ਅਜੇ ਪੰਜ ਚਾਰ ਦਿਨ ਲੈ ਜਾਊਗੀ,
ਪੰਜ ਚਾਰ ਦਿਨ ਲੈ ਜੂਗੀ। ਹਵਾਨਾ ਬਹੁਤ ਸੋਹਣਾ ਭਰ ਲਿਆ ਨੇ ਹਨਾ।
ਇਹ ਲਾਗੇ ਲੈ ਕੇ ਚੱਲੋ ਕੰਮ ਖਿਲਾ ਦੇ ਯਾਰ ਮਾੜਾ ਮਾੜਾ ਨਾ।
ਠੀਕ ਆ।
ਇੱਧਰਲੇ ਬਣਾ
ਆਹ ਵੇਖੋ ਜੀ, ਹਵਾਨਾ ਚੈੱਕ ਕਰੋ, ਥਣ ਬਹੁਤ ਸੋਹਣਾ ਲੱਗਾ, ਮੋਟਾ ਮੋਟਾ ਥਣ ਲੱਗਾ ਜੀ। ਆਹ ਵੇਖੋ,
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੀ, ਐਦਾਂ ਹੀ ਪਿੰਡਰ ਸਾਹਿਬ ਭਾਵੇਂ ਦੋਵੇਂ ਪਾਸੇ ਐਦਾਂ ਬਹਿ ਜਾਓ, ਨਹੀਂ ਚੋਣਾ ਨਹੀਂ।
ਨਾ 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 ਚੋਇਓ ਨਾ, ਕੋ ਡਰਦਾ ਉਦਾਂ ਡਰ ਨਹੀਂ ਸੀਲਾ ਹੱਥ ਪੋਲੇ ਪੋਲੇ
ਆਹ
ਆਹ ਵੇਖੋ, ਆਹ ਵੇਖੋ ਨਾ, ਬਸ
ਫੇਰ ਤੋਂ ਡਰਦੇ ਨੱਪ ਤੇ ਕੋਈ
ਆ
ਬਸ ਇਹ
ਨਹੀਂ ਉਹਨੇ ਉਦਾਂ ਤੇ
ਕਰੋ ਚੈੱਕ, ਥਣ ਬਹੁਤ ਸੋਹਣਾ ਲੱਗਾ ਜੀ।
ਥਾਣ ਵੇਖੋ ਲੱਗਾ ਕਿ ਨਹੀਂ ਗਾਜਰੀ ਥਾਣ, ਇੱਕ ਨੰਬਰ ਦਾ ਥਾਣ ਆ।
ਜੀ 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 ਜੀ।
ਤੇ ਦੁੱਧ ਜੇ ਕੋਈ ਚੋਣ ਵਾਲਾ ਹੋਵੇ ਤਾਂ ਤੀਹ ਕਿਲੋ ਚੋਲੋ, ਨਹੀਂ ਤੇ ਇਹੋ ਜਿਹਾ ਪੰਜੀ ਛੱਬੀ ਲੀਟਰ ਆਰਾਮਦਾਰੀ ਨਾਲ ਝਾੜੀ ਜਾਊਗੀ।
ਫੈਂਡ ਵੀ ਇਹਦੀ ਚੰਗੀ ਹੋਣੀ ਹੈ
ਫੈਂਟ ਵੀ ਇਹਦੀ ਚੰਗੀ ਆਉਣੀ ਤੇ ਤੁਹਾਨੂੰ ਪਤਾ ਜੇ ਪੁੜੇ ਨਹੀਂ ਕੇ ਪਾਏ ਵੈੜੀ ਨੇ।
ਨਾ। ਹਾਂਜੀ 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 ਹਾਂਜੀ।
ਹਾਂ, ਗਾਂ ਨੇ ਪੌੜੇ ਨਹੀਂ ਪਾਏ, ਜੇ ਬਣੀ ਜਿੱਦਣ ਉਦੋਂ ਇਹਨੇ ਮੇਲਾ ਲਾਉਣਾ ਪੂਰਾ।
ਸੂਆ ਇਹਦਾ ਕਿੰਨਵਾਂ ਹੋਊਗਾ?
ਇਹ ਸੂਆ ਦੂਸਰਾ ਜੀ।
ਦੂਸਰਾ ਸੂਆ ਸੂਣੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਚਵਾਈ ਜਾਊ ਚੰਗਾ ਹੈ।
ਇਹ ਦੁੱਧ ਚਵਾਈ ਜੂ ਜੀ ਨਾ ਸਤਾਈ ਅਠਾਈ ਕਿਲੋ ਦੁੱਧ ਚਵਾਈ ਜੂ ਆਰਾਮ ਨਾਲ।
ਕਰਦੇ ਫੋਨ ਨਾ।
ਠੀਕ ਠੀਕ ਆ, ਠੀਕ ਆ।
ਹਾਂ, ਠੰਡੀ ਅਜੇ ਤੁਹਾਡਾ ਬੜਾ ਵੀ ਕਰਮਾਈ ਵੇਖੋ
ਹਾਂਜੀ ਹਾਂਜੀ ਹਾਂਜੀ। ਢਿੱਲਾਂ ਹੈਗੀਆਂ ਅਜੇ।
ਤੇ ਲਾ ਪੂਰਿਆਂ ਕੇ ਪੂੜੇ ਨਹੀਂ ਪਾਏ ਜੀ।
ਜੀ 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 ਜੀ।
ਤੇ ਕੰਮ ਤਾਂ ਅਸੀਂ ਸੇਵਾ ਤੇ ਵਧੀਆ ਕਰਨ ਡਏ ਆ, ਕੰਮ ਤੇ ਕਰਾਂਗੇ ਵਧੀਆ ਗਰੰਟੀ ਵਾਲਾ ਮੇਰਾ ਵੀਰ।
ਹਾਂ ਹਾਂਜੀ, ਬਿਲਕੁਲ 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 ਜੀ।
ਪੈਸੇ ਬੜੇ ਔਖੇ ਬੰਦੇ ਆ, ਤਸੱਲੀ ਕਰਕੇ ਲੈਣ। ਤੇ ਸਾਡਾ ਇਹਨੇ ਅੱਗੇ ਵੀ ਤੁਸੀਂ ਭੱਟਰ ਸਾਹਿਬ ਡੰਗਰ ਵੇਚੇ ਆ ਸਾਡੇ, ਤੇ ਕੋਈ ਉਲਾਂਭਾ ਨਹੀਂ ਅਜੇ ਤੱਕ, ਕਿਰਪਾ ਬਾਬੇ ਦੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹ ਮਹਾਰਾਜ ਜੋ ਕਰਦਾ ਉਹ ਸਤਿਗੁਰੂ ਕਰਦਾ।
ਬਾਕੀ ਲੁਧਿਆਣੇ ਤੱਕ ਤੁਸੀਂ ਮਾਲ ਘੱਲਿਆ, ਉਹ ਵੀਰ ਵੀ ਫੋਨ ਕਰ ਲੈਂਦੇ ਆ।
ਹਾਂ, ਉੱਦਾਂ ਜਾਂਦਾ ਜੀ, ਆਨਲਾਈਨ ਜਾਂਦਾ, ਲੁਧਿਆਣੇ ਤੱਕ ਜਾਂਦਾ ਜੀ।
ਉਹ ਸਾਨੂੰ ਫੋਨ ਫੋਨ ਕਰਕੇ ਕਹਿੰਦੇ ਫੌਜੀ ਸਾਹਿਬ ਦੀ ਵੀਡੀਓ ਨਹੀਂ ਪਾਈ।
ਹੂੰ, ਹਾਂਜੀ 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 ਹਾਂਜੀ।
ਲੁਧਿਆਣੇ ਵਾਲੇ ਵੀਰਾਂ ਨੇ ਬਾਵਾ ਖੜੀਆਂ ਤੁਹਾਡੇ ਕੋਲ।
ਇਹ ਆ ਬੇਨਤੀ ਆ ਵੀ ਜਿਹੜੇ ਉਹ ਜਿਹੜਾ ਮੇਰੇ ਕੋਲ ਜਾਨਵਰ ਲੈ ਜਾਣਗੇ ਯਾਦ ਕਰਨਗੇ, ਕੋਈ ਲਾਂਭੇ ਵਾਲਾ ਨਹੀਂ, ਧੋਖੀ ਧੜੇ ਵਾਲਾ ਕੋਈ ਮੇਰਾ ਕੰਮ ਨਹੀਂ ਹੈਗਾ।
ਹਾਂਜੀ ਜੀ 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 ਜੀ, ਠੀਕ ਆ।
ਹਾਂਜੀ, ਇਹ ਗੱਲ ਬੇਨਤੀ ਆ। ਬਾਕੀ ਮੇਰੇ ਕੋਲ ਦਾਣੇ ਸਾਰੇ ਵਧੀਆ ਤੇ ਆਈਆਂ ਗਾਈਆਂ ਮੇਰੇ ਕੋਲ ਸਾਰੀਆਂ ਅੱਜ ਹੀ ਆ, ਕੱਲ੍ਹ ਵਾਲਾ ਮਾਲ ਕੱਲ੍ਹ ਵੇਚਿਆ।
ਇਹਦਾ ਮੁੱਲ ਤੇ ਦੱਸ ਦਈਏ
ਇਹਦਾ ਮੁੱਲ ਫਿਰ ਛੋਟਾ ਜਿਹਾ ਕਰਨਾ ਜੀ, ਮੁੱਲ ਬਹੁਤਾ ਕੀ ਕਰਨਾ ਵੀਡੀਓ 'ਚ।
ਕਿੰਨਾ ਕਰ ਦੇਣਾ ਜੀ?
ਇਹਦਾ ਮੁੱਲ ਕਰ ਦੇਣਾ ਜੀ ਪਝੱਤਰ ਹਜ਼ਾਰ
ਅੱਛਾ,
ਤੇ ਪੈਂਹਠ ਹਜ਼ਾਰ ਦੀ ਵੀ ਦੇ ਦਾਂਗੇ ਜੀ।
ਠੀਕ ਆ, ਮਾਣ ਤਾਣ ਕਰ ਦੋਗੇ ਮੌਕੇ ਤੇ?
ਹਾਂ ਮਹਾਰਾਜ, ਟੱਪ ਲਾ ਦੂੰ, ਟੱਪ ਥੱਲੇ ਇੱਧਰ ਇੱਧਰ ਲਿਆ ਭਿੰਡਰ ਸਾਹਿਬ, ਕੈਮਰਾ ਇੱਧਰ ਵੇਖੋ, ਟੱਪ ਲਾ ਦੂੰ।
ਠੀਕ ਆ।
ਅਜੇ ਤੇ ਗਾਂ ਕੱਚੀ ਆ, ਦਿਨ ਮੇਰੇ ਹਿਸਾਬ ਨਾਲ ਅੱਠ ਵੀ ਲੈ ਸਕਦੀ ਆ, ਅੱਠ ਦਿਨ ਲੈ ਸਕਦੀ ਆ ਗਾਂ।
ਆਹ ਵੇਖੋ ਜੀ। ਹਾਂਜੀ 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 ਹਾਂਜੀ, ਬਹੁਤ ਵੱਡਾ ਹਵਾਨਾ ਇਹਦਾ ਕਿ।
ਕੋਈ ਕੋਈ ਗੱਲ ਨਹੀਂ, ਕੋਈ ਇਹਦੇ ਕਰਮਾਂ ਵਾਲੀ ਜਿਹੜੇ ਘਰ ਚੱਲ ਗਈ ਤੇ ਯਾਦ ਕਰੂਗਾ ਕੋਈ।
ਜੀ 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 ਜੀ, ਛੋੜ ਕਰ ਦਿਓ ਮੌਕੇ ਤੇ।
ਛੋਟ ਕਰਦਾ ਜੀ, ਮੁੱਲ ਪਝੱਤਰ ਆ, ਪੈਂਹਠ ਹਜ਼ਾਰ ਦੀ ਦੇ ਦਾਂਗੇ ਤਾਂ ਜੀ।
ਠੀਕ ਆ। ਹਾਂਜੀ, ਠੀਕ ਆ, ਸਹੀ ਆ।
ਹਾਂ ਜੀ, ਜਿਹੜਾ ਕੋਈ ਸੱਜਣ ਭੈਣ ਭਰਾ ਮੰਗੂਗਾ ਜੀ, ਸਾਰੇ ਰੇਟ ਕੱਟ ਵੱਢ ਕੇ।
ਠੀਕ ਆ ਜੀ, ਠੀਕ ਆ। ਬਾਕੀ ਆਪੇ ਕਰਾ ਲੈਣੀ ਭੈਣ ਭਰਾਵਾਂ ਨੇ ਛੋੜ ਥੋੜੀ ਬਹੁਤੀ।
ਨਹੀਂ ਜੀ, ਬਾਕੀ ਨਾ ਹੁਣ ਗੁੰਜਾਇਸ਼ ਭਿੰਡਰ ਸਾਹਿਬ ਤੁਸੀਂ ਨਾ ਸੁੱਟਿਆ ਕਰੋ। ਮੈਂ ਤਾਂ ਅੱਗੇ ਬੜਾ ਡਰ ਡਰ ਕੇ ਰੇਟ ਨਾ ਘੱਟ ਕਰਦਾ ਵੀ ਚਲੋ ਵਿਕਿਆ ਕਾਰ ਆ, ਠੀਕ ਆ।
ਠੀਕ ਆ। ਹਾਂਜੀ,
ਅਸੀਂ ਤਾਂ ਬਸ ਮੁਨਾਫੇ ਦੇ ਛੋਟਾ ਜਿਹਾ ਮੁਨਾਫਾ ਰੱਖਿਆ ਬਿਲਕੁਲ, ਤੇ ਮਾਲ ਵੇਚ ਲਓ।
ਠੀਕ ਆ। ਹਾਂਜੀ
ਜਦੋਂ ਆਪਾਂ ਕਹਾਂਗੇ ਵੀ ਦਸ ਹਜ਼ਾਰ ਲੈਣਾ, ਅੱਠ ਹਜ਼ਾਰ, ਪੰਜ ਹਜ਼ਾਰ ਮੁਨਾਫਾ ਲੈਣਾ, ਫਿਰ ਮਾਲ ਨਹੀਂ ਵਿਕਦਾ। ਲੋਕ ਸਿਆਣੇ ਆ,
ਹਾਂਜੀ।
ਚਲੋ ਜੀ,
ਬਹੁਤ ਸਿਆਣੇ ਆ।
ਤੇ ਆ ਜਿਹੜੀ ਆ
ਹਜ਼ਾਰ ਪੰਦਰਾਂ ਸੌ ਵਾਲੀ ਗੇਮ ਰੱਖਣੀ ਹੈ ਬਾਬਾ ਜੀ।
ਇੱਕ ਹਜ਼ਾਰ ਦੋ ਹਜ਼ਾਰ ਵਾਲੀ ਗੇਮ ਹੈ ਜੀ।
ਦੋ ਹਜ਼ਾਰ ਪੰਦਰਾਂ ਸੌ ਨਾਲ ਵੀ ਨਹੀਂ, ਹਜ਼ਾਰ ਨਾਲ ਤਾਂ ਨਹੀਂ ਬਣਦਾ ਕੁਛ।
ਵੇਚਣਾ ਆਮ ਮਾਲ ਭਿੰਡਰ ਸਾਹਿਬ,
ਦੋ ਹਜ਼ਾਰ ਨਾਲ
ਇਹ ਕਿੰਨੇ ਦਿਨ ਲੈ ਜੂ?
ਇਹ ਲਾਜੂ ਹਫਤਾ, ਇਹਦਾ ਦੂਜਾ ਸੂਆ ਜੀ।
ਸੂਆ ਇਹਦਾ ਕਿੰਨਵਾਂ?
ਸਿੱਧੀ ਹੈ।
ਦੂਜਾ ਸੂਆ।
ਹਾਂਜੀ ਹਾਂਜੀ,
ਠੀਕ ਆ, ਹਫਤਾ ਲੈ ਜਾਣਾ ਇਹਨੇ ਹਨਾ।
ਹਫਤਾ ਬਾਅਦ ਖਾਣ ਖੂਣ ਇਹਦਾ ਬਹੁਤ ਚੰਗਾ।
ਹਫਤਾ ਲੈ ਸਕਦੀ ਆਰਾਮਦਾਰੀ ਨਾਲ।
ਬਾਕੀ ਜਿਹੜਾ ਮਾਲ ਤੁਹਾਡੇ ਕੋਲ ਹੈ ਗਰਮੀਆਂ ਵਾਲਾ ਹੀ ਹੈ ਸਾਰਾ।
ਬਹੁਤ ਡਾਰੀ ਸਿਆਲ ਵਾਲਾ ਵੀ ਹੈ ਕਿ
ਹਾਂ ਸਾਰਾ ਜੀ ਗਰਮੀ ਨੂੰ ਉਹ ਪਰਵਾਹ ਨਹੀਂ ਇਹਨੂੰ ਜੀ।
ਠੀਕ ਆ।
ਹਾਂਜੀ ਹਾਂਜੀ,
ਇਹ ਕਦੇ ਸੋਚੋ ਨਾ ਵੀ ਨਸਲ ਕਿਹੜੀ ਹੈ ਤੇ ਕੀ ਕਰਨਾ ਇਹਨੇ।
ਆਹ ਵੇਖੋ ਠੰਡੀ ਹੈ ਜੀ,
ਆਹ ਵੇਖੋ ਜੀ, ਥਾਣ ਬੜਾ ਸੋਹਣਾ
ਲੱਤ ਖੋਲੋ ਲੱਤ
ਜਿੱਦਾਂ ਮਰਜ਼ੀ ਬਾਜੋ, ਥਾਣੇ ਵੀ ਵਧੀਆ ਲੱਗਾ ਜੀ।
ਲੱਗਾ। ਹਾਂਜੀ ਹਾਂਜੀ, ਥਾਣ ਪੂਰਾ ਮੁੱਠੀ ਦੇ ਚਵਾਲ ਆ ਵਾਗੇ।
ਅਜੇ ਕੱਚੀ ਆ, ਦਿਨ ਅੱਠ ਦਿਨ ਲੈ ਜਾਣੇ ਇਹਨੇ ਵੀ।
ਠੀਕ ਆ।
ਹਾਂਜੀ,
ਬਾਕੀ ਰੰਗ ਬੜਾ ਸੋਹਣਾ ਇਹਦਾ।
ਸਿੱਧੀ ਸੁੱਧੀ ਹੈ, ਸਿੱਧੀ ਸੁੱਧੀ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਸੁਨੱਖੀ ਆ, ਪੂਰੀ ਕੈਮ ਆ, ਕੋਈ ਲਿੱਸੀ ਲੁੱਸੀ ਨਹੀਂ ਗੀ। ਥਾਣ ਵੀ ਬਹੁਤ ਸੋਹਣਾ।
ਅਜੇ ਪੂਰਾ ਇਹਦਾ ਇਹਨੇ ਚੱਡਾ ਐ ਬਣਾਉਣਾ ਵਾ, ਦਿਨ ਅਜੇ ਹਫਤਾ ਲੈਣਾ ਵਾ। ਤੁਹਾਨੂੰ ਪਤਾ ਚਾਰ ਦਿਨ ਦੋ ਦਿਨ ਵੀ ਗਾਂ ਲੈ ਜਾਣਾ ਤੇ ਤਾਂ ਵੀ ਚੱਡਾ ਮਾਰ ਜਾਂਦੀ ਆ, ਤੇ ਘਿਓ ਪਾ ਜੇ ਤੇ ਵਧੀਆ ਹੋ ਜੇ।
ਹਾਂਜੀ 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 ਜੀ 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 ਜੀ, ਬਿਲਕੁਲ ਬਿਲਕੁਲ।
ਮੇਰੀ ਗੱਲ,
ਖਰਾਕ ਪੈਂਦੀ ਨਹੀਂ, ਖਰਾਕ ਪੈ ਜੇ ਦੋ ਦਿਨਾਂ ਦੇ ਵੀਹ ਲੀਟਰ ਕਰੂਗੀ ਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਵੀਹ ਵਾਲੀ ਹੈ, ਇਹ ਵੀਹ ਕਿਲੋ।
ਅੱਛਾ, ਵੀਹ ਵੀਹ ਲੀਟਰ ਤੋਂ।
ਹਾਂ, ਪਹਿਲੇ ਸੂਏ ਪਹਿਲੇ ਸੂਏ ਸੋਲਾਂ ਸਤਾਰਾਂ ਦੀ ਆਵਾਜ਼ ਆਈ ਇਹਦੀ, ਮੰਨ ਲਓ ਐਤਕੀ ਵੀਹ ਦੀ ਆਵਾਜ਼ ਆ
ਹਾਂਜੀ
ਅੱਛਾ,
ਹਾਂਜੀ,
ਬਿਲਕੁਲ।
ਤੇ ਕਿੰਨਾ ਕਰਨਾ ਮੁੱਲ ਇਹਦਾ
ਮੁੱਲ ਇਹਦਾ ਛੋਟਾ ਹੀ ਕਰ ਦੇਣਾ ਜੀ ਇਹਦਾ।
ਦੱਸੋ ਫੇ?
ਇਹਦਾ ਮੁੱਲ ਕਰਾਂਗੇ ਸੱਤਰ ਬਹੱਤਰ ਹਜ਼ਾਰ,
ਹਾਂਜੀ,
ਇਹ ਵੇਚਾਂਗੇ ਸਾਰੀ ਛੋਟ ਸਾਰੀ ਛੋਟ ਕਰਕੇ ਤੇ ਬਾਹਠ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਮਾਨ।
ਮਾਣ ਤਾਣ ਕਰ ਦੋਗੇ? ਸੱਠ ਦੀ ਨਾ ਕਰਦੀ, ਹੁਣੇ ਕਰਦੀ ਮੈਂ ਕਹਿੰਦਾ।
ਚਲੋ ਭਰਾਵਾ ਤੁਸੀਂ ਖੁਸ਼ ਹੋ ਲੋ।
ਨਹੀਂ, ਮੈਂ ਦੋਵਾਂ ਚੋਂ ਨਹੀਂ ਬੋਲੇ। ਹੁਣ ਤੀਜੀ ਵਾਰ ਹੁਣ ਆਪਾਂ ਕਹਿ ਤੁਹਾਨੂੰ,
ਨਹੀਂ ਬੋਲਦੇ ਮੈਂ ਤਾਂ ਭਿੰਡਰ ਸਾਹਿਬ ਹੈਗੇ, ਤੁਸੀਂ ਸਮਝਦਾਰ ਹੋ। ਪਰ ਇੱਕ ਗੱਲ ਮੈਂ ਵੇਖੀ, ਪਰ ਤੁਸੀਂ ਮੇਰੇ ਇਹ ਨਹੀਂ ਪੱਖ ਮੇਰਾ ਨਹੀਂ ਕਰਦੇ, ਕਰਦੇ ਤੁਸੀਂ ਗਾਹਕ ਦਾ ਹੀ ਹੋ।
ਹੁਣ ਉਹ ਵੀ ਉਹ ਜਿਹੜੇ ਆਪਾਂ ਨੂੰ ਵੇਖਦੇ ਆ, ਸੁਣਦੇ ਆ, ਤੇ ਉਹਨਾਂ ਦੀ ਵੀ ਗੱਲ ਕਰਨਾ ਆਪਣਾ ਹੱਕ ਬਣਦਾ ਵਾ।
ਹਾਂ, ਫਿਰ ਤਦੇ ਤੁਹਾਨੂੰ ਫੋਨ ਵੀ ਤਦੇ ਤੁਹਾਨੂੰ ਜ਼ਿਆਦਾ ਜਾਂਦੇ ਆ ਨਾ ਵੀ ਉਸ ਬੰਦੇ ਦਾ ਨੰਬਰ ਦਿਓ ਜਾਂ ਆਹ ਵਾ ਜਾਂ ਉਹਦਾ ਕੋਈ ਵੀ ਆ
ਹੈਂ, ਹੁਣ ਉਹ ਫੋਨ ਕਰ ਲੈਂਦੇ ਮੈਨੂੰ, ਕਹਿੰਦੇ ਫੌਜੀ ਸਾਹਿਬ ਦੀ ਵੀਡੀਓ ਨਹੀਂ ਪਾਈ, ਤੇ ਫਿਰ ਮੈਨੂੰ ਮੈਨੂੰ ਦੱਸਣਾ ਪੈਂਦਾ, ਫਿਰ ਨੰਬਰ ਦੇਣਾ ਪੈਂਦਾ ਤੁਹਾਡਾ।
ਨਾ। ਜ਼ਰੂਰ ਜ਼ਰੂਰ।
ਜੀ ਮਹਾਰਾਜ ਜਿੱਦਾਂ ਦਾਤ ਆ ਉਹਦੀ, ਪਿੰਡ ਸਾਹਿਬ ਦਾਤ ਆ ਉਹਦੀ, ਇਹ ਮਹਾਰਾਜ ਮੱਤ ਤੇ ਪੱਤ ਬਖਸ਼ੇ, ਬੁੱਧੀ ਚੰਗੀ ਬਖਸ਼ੇ।
ਹੈਂ, ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ। ਜੀ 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 ਜੀ, ਬਿਲਕੁਲ ਬਿਲਕੁਲ ਜੀ,
ਚੰਗੇ ਕਰਮ ਕਰੋ ਤੇ ਕੁਝ ਵੀ ਨਹੀਂ ਮਰਦਾ। ਠੱਗੀਆਂ ਦੇ ਵਿੱਚੋਂ ਕੁਝ ਨਹੀਂ ਪਿਆ, ਮਾਰ ਮਾਰ ਕੇ ਵੇਖੀਆਂ ਠੱਗੀਆਂ, ਕੱਖ ਨਹੀਂ ਲੱਭਾ।
ਬਿਲਕੁਲ ਜੀ, ਬਿਲਕੁਲ।
ਝੂਠ ਬੋਲੀਏ ਤੇ ਉੱਥੇ ਰਹਿ ਜਾਂਦਾ ਕੰਮ, ਤੇ ਸੱਚਾਈ ਦਾ ਕੰਮ ਕਰ ਲਓ, ਤੁਹਾਨੂੰ ਮਹਾਰਾਜ ਬਖਸ਼ਿਸ਼ ਕਰੂਗਾ ਵੀ ਬੰਦਾ ਸਹੀ ਹੈ, ਇਹਨੂੰ ਇਹਨੂੰ ਦਿਓ ਗੱਫੇ।
ਹਾਂਜੀ ਜੀ, ਸੱਚਾਈ ਦਾ ਥੋੜਾ ਵੀ ਕਰ ਲਈਏ ਉਹ ਚ ਵੀ ਬਰਕਤ ਆ।
ਮਹਾਰਾਜ ਦੇਣ ਦਿਆ, ਬਹੁਤ ਬਰਕਤ ਹੈ ਜੀ, ਬਹੁਤ
ਆ ਖੋਲ ਦੇ, ਆ ਆ
ਹਾਂਜੀ,
ਜਾਇਜ਼ਾ ਮਾਲਕ
ਵੀ ਖੋਲ ਦੇ।
ਤੇ ਆਹ ਸੂਈ ਆ ਗਈ ਅੱਗੇ,
ਸੱਚੇ ਪਾਤਸ਼ਾਹ। ਇਹ ਸੂਈਆਂ ਆ ਗਈਆਂ ਜੀ,
ਇਹ ਸੂਈ ਹੈ ਜੀ, ਵਸ਼ੀ ਮਗਰ ਹੈ ਤੇ ਬੜੀ ਵਧੀਆ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਸੱਤ ਕੁ ਦਿਨ, ਛੇ ਸੱਤ ਦਿਨ।
ਹਫ਼ਤਾ ਕੁ ਹੋਇਆ ਇਹਨੂੰ ਸੂਈ ਨੂੰ।
ਬੱਚਾ ਕਿਹੜਾ ਇਹਦਾ?
ਇਹਦੀ ਵੱਛੀ ਹੈ ਜੀ,
ਵੱਛੀ ਕਿਹੜੀ ਇਹਦੀ?
ਇਹਦੀ ਵੱਛੀ ਆਹ ਹੁੰਦੀ ਹੈ ਜੀ।
ਆਏ ਜੀ,
ਅੱਛਾ
ਨਹੀਂ ਨਹੀਂ,
ਆ ਆ
ਕਾਲੀ ਆ,
ਉਹ ਪਰਲੀ ਹੈ, ਪਰਲੀ
ਆਹ ਆਹ
ਚਿੱਟੀ ਵੱਛੀ, ਠੀਕ ਹੈ।
ਆਹ ਚਿੱਟੀ ਵੱਛੀ ਹੈ, ਜਿੱਦਾਂ ਦੀ ਮਾਂ ਉਦਾਂ ਦਾ ਬੱਚਾ।
ਆਹ ਵੇਖੋ ਜੀ, ਥਾਣ ਥੁਣ ਵੇਖ ਲਓ ਜੀ, ਇਹਦਾ ਚੰਗਾ ਲੱਗਾ। ਆਹ ਵੇਖੋ, ਕਰੋ ਚੈੱਕ। ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਇਹਨਾਂ ਕੀ ਦਸ ਕਿਲੋ ਦੇ ਲਗਭਗ।
ਦਸ ਕਿਲੋ ਦੁੱਧ ਤਿਆਰ ਆ ਹਨਾ।
ਹਾਂ ਜੀ,
ਠੀਕ ਆ,
ਇਹ ਨੇ ਬਾ ਦੁੱਧ ਤੇ ਵਿਖਾਵਾ ਤੇ ਬਾਰਾਂ ਦਾ ਵਾ, ਮਤਲਬ ਦਸ ਕਿਲੋ ਦੁੱਧ ਠੰਡਾ ਐਂ ਕਰਕੇ, ਮਤਲਬ ਤਸੱਲੀ ਕਰਕੇ ਦੋਵੇਂ ਟਾਈਮ ਚੋ ਕੇ ਦੇਣੀ ਆ, ਆਪਾਂ ਜਿਹਨੂੰ ਦੇਣੀ
ਲੈ ਵੀਰ ਲੈ।
ਭਿੰਡਰ ਸਾਹਿਬ,
ਹਾਂਜੀ ਹਾਂਜੀ,
ਤਸੱਲੀ ਕਰੇ ਆਪਣੀ।
ਜਿਹੜਾ ਜਿਵੇਂ ਮੇਰੇ ਭੈਣ ਭਰਾ ਨੇ ਕਹਿਣਾ ਵੀ ਦੁੱਧ ਦਸ ਕਿੱਲੋ ਦੱਸਿਆ, ਪਰ ਦਸ ਕਿੱਲੋ ਦੁੱਧ ਬਾਰਾਂ ਕਿੱਲੋ ਹੋਊਗਾ,
ਖਿਲਾਰ ਦੇ ਬੜੇ ਹੱਥ ਫੇਰ ਕੇ ਵਿਖਾ ਦੇ। ਬਾਰਾਂ ਵਾ,
ਅੱਛਾ ਠੀਕ ਆ, ਘੱਟ ਦੱਸਣਾ ਵਾ ਤਾਂ ਨਿਕਲੂਗਾ
ਪਰ ਅਸੀਂ ਦਸ ਕਹਿੰਦੇ ਆ, ਦੁੱਧ ਬਾਰਾਂ ਹੋਊਗਾ। ਹੈ ਵੀ ਠੰਡੀ ਆ,
ਘੱਟ ਦੱਸਣਾ
ਵੱਧ।
ਨਿਕਲੂ ਵੱਧ।
ਵਾ ਬੰਦਾ ਜੇ ਮੁੜ ਕੇ ਯਾਦ ਕਰੇ,
ਜਦੋਂ ਚੋਣ ਦੋਵੇਂ ਟਾਈਮ ਚੋਊਗਾ ਨਾ, ਫਿਰ ਆਪੇ ਉਹਨੂੰ ਉਹਨੂੰ ਇਮਾਨਦਾਰੀ ਦਾ
ਹਾਂਜੀ,
ਯਾਦ ਕਰੂ ਬੰਦਾ,
ਪਤਾ ਲੱਗ ਜਾਣਾ ਵੀ ਇਮਾਨਦਾਰੀ ਹੈ ਆ
ਠੀਕ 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 ਆ, ਠੀਕ ਆ।
ਫੇਰ ਨਹੀਂ ਡੰਗਰ ਦਊਗਾ
ਆਹ ਵੇਖੋ ਜੀ, ਡਬਲ ਫਾਇਦਾ ਵਾ, ਮਗਰ ਵੀ ਵੱਛੀ ਆ, ਵੱਛੀ ਵੀ ਸੋਹਣੀ ਆ ਇਹਦੀ।
ਮਗਰ ਵਿੱਚ। ਹਾਂਜੀ, ਆਹ ਵੱਛੀ ਜੀ ਹੁੰਦੀ।
ਆਹ ਵੇਖੋ ਜੀ, ਕਰੋ ਚੈੱਕ। ਠੀਕ ਆ, ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਉਦਾਂ?
ਇਹ ਦੁੱਧ ਦੇ ਨਾਲ ਤੇਰਾਂ ਚੌਦਾਂ ਕਿਲੋ ਪੂਰਾ ਚਵਾਈ ਜਾਊਗੀ।
ਹੁਣ ਜਿਹੜਾ ਰੈਡੀ ਆ ਉਹ ਦਸ ਕਿਲੋ ਆ।
ਹੁਣ ਰੋੜੀ ਨਹੀਂ, ਦਸ ਕਿਲੋ ਨਹੀਂ ਹੈਗਾ ਦੁੱਧ ਬਾਹਰ ਆ,
ਆ ਦੁੱਧ ਬਾਰਾਂ ਕਿਲੋ ਦੱਸਣਾ ਦਸ ਆ।
ਦੁੱਧ ਬਾਰਾਂ ਕਿਲੋ ਹੈਗਾ ਜੇ। ਪਰ ਆਪਾਂ ਇਹ ਕਹਿੰਦੇ ਆ ਵੀ ਕਿਸੇ ਨੂੰ ਕੋਈ ਐਵੇਂ ਗਲਤ ਨਾ ਇਹੋ ਜਿਹਾ ਦੱਸਿਆ ਜਾਵੇ ਵੀ ਜੇ ਕੋਈ ਚੋਣ ਡਊਗਾ ਨਾ ਦੋਵੇਂ ਟਾਈਮ, ਫੇਰ ਦੁੱਧ ਬਾਰਾਂ ਕਿਲੋ ਹੋਊ।
ਜੀ ਜੀ ਜੀ, ਠੀਕ ਆ, ਠੀਕ ਆ, ਸਹੀ ਆ।
ਹਾਂਜੀ, ਤੇ ਆ ਭੈਣ ਭਰਾ ਬੜੇ ਸਿਆਣੇ ਆ ਵੀ ਉਹਨਾਂ ਨੂੰ ਪਤਾ ਵੀ ਇਹ ਗਾਂ ਨੂੰ ਪੰਦਰਾਂ ਸੋਲਾਂ ਲੀਟਰ ਵਾਲੀ ਤੇ ਦੇਣਾ ਪੰਦਰਾਂ ਸੋਲਾਂ ਲੀਟਰ ਇਹਨੇ।
ਮੁੱਲ ਕਿੰਨਾ ਕਰ ਦੇਣਾ ਇਹਦਾ ਜੀ?
ਮੁੱਲ ਛੋਟਾ ਕਰ ਦੇਣਾ ਜੀ, ਮੁੱਲ ਪੈਂਹਠ ਹਜ਼ਾਰ,
ਕਿੰਨਾ ਕੁ? ਮਾਣ ਤਾਣ
ਮਾਨ ਤਾਨ ਸਾਰਾ ਬਵੰਜਾ ਹਜ਼ਾਰ ਦੇਵਾਂਗੇ।
ਪੰਜਾਹ ਦੀ ਕਰ ਦਈਏ,
ਚਲੋ ਕੋਈ ਨਹੀਂ, ਪੰਜਾਹ ਦੀ ਲੈ ਜਾਓ ਭਰਾ, ਕੋਈ ਨਹੀਂ।
ਮੁੜ ਕੇ ਮੌਕੇ ਤੇ ਛੋੜ ਕਰ ਦਿਓ।
ਚੁਆ ਬੜਾ ਵਧੀਆ ਜੀ,
ਹਾਂ, ਵਧੀਆ ਠੰਡੀ ਹੈ ਜੀ, ਚੁਆ ਬੜਾ ਵਧੀਆ
ਆਹ ਥਣ ਵੇਖੋ
ਚੁਆ ਬੜਾ ਮੁੱਠਾ
ਕੱਟ ਬੱਚੇ
ਜੀ,
ਥਣ ਜੇ, ਇਹ ਨਹੀਂ ਵੀ ਹੱਥ 'ਚ ਨਹੀਂ ਆਉਂਦਾ, ਉਹ ਮੁੱਠਾ ਥਣ ਆ।
ਹੈ ਜੀ।
ਪੂਰਾ ਥਣ ਸੋਹਣਾ ਲੱਗਾ।
ਬਹੁਤ ਵਧੀਆ ਚੁਆ ਬੜਾ ਵਧੀਆ
ਆ ਵੇਖੋ ਜੀ,
ਇੱਕ ਮਿੰਟ ਵੇਖੋ, ਇੱਕ
ਵਸ਼ੀ ਨੂੰ ਭਾਜੀ।
ਪੂਰਾ ਚੰਗਾ ਥਣ ਆ।
ਆਹ ਵੇਖੋ, ਬੱਚਾ ਤਾਂ ਨਹੀਂ ਲਾਇਆ ਭਿੰਡਰ ਸਾਹਿਬ?
ਹਾਂਜੀ ਹਾਂਜੀ,
ਠੀਕ ਆ,
ਭਾਈ ਬੜਾ ਵਧੀਆ ਥੱਲੇ, ਬਸ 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 ਬਸ, ਆਹ ਲੈਣਾ ਵਗ
ਰਸ ਰੱਸੀ ਪਾਉ,
ਆਹ ਵੇਖੋ ਇੱਧਰ,
ਗਿਆ, ਲੈਣਾ ਵਗ ਗਿਆ।
ਰੱਸੀ ਪਾਉਣ ਦੀ ਕੋਈ ਲੋੜ ਨਹੀਂ।
ਲੋੜ ਨਹੀਂ ਆ, ਚਾਰੇ ਥਾਂ ਲਗਾ ਧਾਰ ਮਾਰ ਕੇ ਵਿਖਾ ਦਾਂ।
ਓਹੋ,
ਉਹ ਬੀਟੇ ਨਾ ਪੁੱਟਦੇ ਹੋ ਥੱਲਿਓਂ ਕਿਤੇ।
ਹਾਂ ਹਾਂ, ਬੇਟੇ ਪੁੱਟਣ ਵਾਲੀ ਗੱਲ ਨਹੀਂ ਜੀ।
ਬਸ ਬਸ ਕਰੋ ਬਸ।
ਹਾਂ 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 ਜੀ, ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ, ਪੂਰੇ ਪੰਜਾਹ ਦੀ ਮੈਂ ਕਿਹਾ ਦੇ ਦਿਓ ਪਰਾਂ,
ਉਹ ਚਲੋ ਪੰਜਾਹ ਦੀ ਹੋ ਜਾਊਗਾ ਫਿਰ, ਨੋ ਜੱਸੀ ਹੋਣਾ।
ਜਾਣ ਦੋ ਪਰਾਂ, ਇੰਨੀ ਜਿੱਦ ਨਹੀਂ ਕਰਨੀ ਕਿਸੇ ਨਾਲ।
ਹਾਂ ਨਾ ਹੀ, ਹਾਂ ਨਾ ਹੀ ਹੋਣੀ, ਹਾਂ ਨਾ ਹੀ ਕਰ ਦੇਣਾ।
ਨਹੀਂ ਮੋੜਨਾ ਹੀ ਨਹੀਂ।
ਆ ਜਾਓ, ਰੰਗ ਲਾ ਦੇਣਾ, ਸਾਰੇ ਭੈਣ ਭਰਾ ਮੌਜਾਂ ਲੈਣ।
ਆ ਜਿਹੜੀ ਆ
ਇਹ ਵੀ ਵੱਛੀ ਪਹਿਲਣ ਹੈ ਜੀ,
ਸੂਆ ਦਾ ਪਹਿਲਾ,
ਪਹਿਲਾ ਪਹਿਲਾ
ਇਹ ਪਹਿਲਾ ਸੂਆ ਇਹਦਾ ਤੇ ਉਹ ਵੱਛੀ ਇਹਦੇ ਪਿੱਛੇ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਸੂਈ ਨੂੰ ਇਹਨੂੰ ਦਸ ਦਿਨ ਹੋ ਗਏ
ਇਹਨੂੰ ਦਸ ਕੇ ਗਿਆਰਾਂ ਦਿਨ, ਆ ਗਿਆਰਾਂ ਦਿਨ
ਦਸ ਗਿਆਰਾਂ ਦਿਨ। ਇਹ ਆਹ ਕਾਲੀ ਵੱਛੀ ਇਹਦੀ,
ਆ ਆ ਜਿਹਦੇ ਤੇ ਚੱਲ ਗਈ ਉਹਦੇ ਤੇ ਬਸ ਆਪੇ।
ਆਹ ਬੱਚਾ ਜਿਹੜਾ।
ਆਹ ਕਾਲੀ ਵੱਛੀ ਆ ਜੀ ਦੀ, ਜਾਣਦੇ ਵੀਰ।
ਹਾਂਜੀ,
ਆਹ ਵੇਖੋ, ਡੱਬ ਡੁੱਬ ਇਹਦਾ ਵੀ ਸੋਹਣਾ ਵਾ, ਚੰਗੀ ਆ ਜੀ, ਸੋਹਣੀ ਸੁਨੱਖੀ ਪੂਰੀ ਆ, ਫਿਕਸ ਆਰਡਰ ਵਾਲੀ ਆ।
ਬਹੁਤ ਸੋਹਣੀ ਬੂਥੀ ਬਾਥੀ ਬੜੀ ਚੰਗੀ ਹੈ।
ਥਣ ਬੜਾ ਸੋਹਣਾ ਲੱਗਾ ਜੀ ਇਹਨੂੰ ਵੀ। ਵੇਖੋ, ਕਰੋ ਚੈੱਕ। ਆਉਣ ਦੇ ਵੀਰ, ਆ ਜਾ।
ਇਹ ਵੀ ਠੰਡੀ ਠੰਡੀ ਬੜੀ ਹੈ।
ਆ ਵੇਖੋ, ਕਿੰਨਾ ਦੁੱਧ ਇਹਦੇ ਕੋਲ ਹੁਣ?
ਭਿੰਡਰ ਸਾਹਿਬ, ਭਿੰਡਰ ਸਾਹਿਬ, ਭਿੰਡਰ ਸਾਹਿਬ, ਇੱਕ ਬੇਨਤੀ ਆ ਵੀ ਇਹ ਵਪਾਰੀਆਂ ਵਾਂਗੂ ਸਾਡੀਆਂ ਇਹ ਗਾਈਆਂ ਅਜੇ ਤੱਕ ਨੁਹਾਈਆਂ ਨਹੀਂ ਗਈਆਂ, ਕਿਉਂਕਿ ਅੱਜ ਆਈਆਂ, ਇੱਕ ਸਾਡੇ ਕੋਲ ਬੰਦਾ ਨਹੀਂ ਹੈਗਾ, ਅਸੀਂ ਆਪੇ ਪਿਓ ਪੁੱਤ ਦੋਵੇਂ ਆ ਟਾਈਮ ਪਾਸ ਕਰੀ ਜਾਂਦੇ।
ਹਾਂਜੀ ਹਾਂਜੀ, ਠੀਕ ਜੀ ਜੀ ਜੀ, ਚਲੋ ਕੋਈ ਗੱਲ ਨਹੀਂ ਆ।
ਆ ਵੇਖੋ, ਨੁਹਾਈ ਹੋਵੇ ਤਾਂ ਹੋਰ ਚਮਕ ਬਣਨੀ ਸੀ ਇਹਦੀ ਵੱਛੀ ਦੀ।
ਹਾਂਜੀ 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 ਹਾਂਜੀ, ਠੀਕ ਠੀਕ ਆ, ਜਾਣ ਦੇ।
ਬੱਚਿਆਂ ਲਕਾਲੀਆਂ ਪੈਂਦੀਆਂ ਨਾ ਜਵਾਕਾਂ ਲੈ ਹੋਏ।
ਆਹ ਵੇਖੋ ਜੀ,
ਤਾਂ ਹੋਗਾ ਬਾਲਟੀ ਲਿਆਓ, ਬਾਲਟੀਆਂ ਦੋ ਦੋ।
ਥਣ ਥੁਣ ਚੰਗਾ ਲੱਗਾ ਹਨਾ ਇਹਨੂੰ ਵੀ।
ਹਾਂਜੀ ਹਾਂਜੀ, ਇਹ ਇਹਨਾਂ ਦਾ ਇੱਕੋ ਜਿਹਾ ਦੁੱਧ ਹੈ ਜੀ, ਇਹਨਾਂ ਦੋਨਾਂ ਇਹਨਾਂ ਦਾ ਦੋਨਾਂ ਦਾ ਇੱਕੋ ਜਿਹਾ ਦੁੱਧ ਹੈ ਜੀ।
ਦੁੱਧ ਕਿੰਨਾ ਵਾ ਇਹਦੇ ਕੋਲ ਇਸ ਟਾਈਮ ਤੇ? ਹਾਂਜੀ, ਦਸ ਕਿਲੋ ਹੀ ਇਹਦੇ ਕੋਲ ਆ,
ਨਹੀਂ ਤਾਂ ਬਾਹਰ ਆ ਦੁੱਧ ਦਸ ਕਿਲੋ, ਅਸੀਂ ਡਰਦੇ
ਬਾਹਰ ਆ ਦਸ
ਬਾਰਾਂ ਕਿਲੋ।
ਕਹਿੰਦੇ ਘੱਟ ਦਸ ਕਿਲੋ ਦੁੱਧ। ਹਰ ਇੱਕ ਨੂੰ ਪਤਾ ਭੈਣ ਭਰਾਵਾਂ ਨੂੰ ਜਿਹਨੇ ਗਾਏ ਜਾਣਾ ਵੀ ਦਸ ਲੀਟਰ ਵਾਲੇ ਥੋੜੀ ਜਿੰਨਾ ਦੁੱਧ ਦੱਸਣ ਦੇ ਆ,
ਬਾਰਾਂ ਬਾਰਾਂ ਕਿਲੋ ਹੈਗਾ, ਪਰ ਦਸ ਦਸ।
ਠੀਕ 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 ਆ,
ਇੰਨਾ ਨਹੀਂ ਹੈਗਾ ਦੁੱਧ। ਜਦੋਂ ਚਵਾ ਕੇ ਲਊਗਾ ਤਾਂ ਦੁੱਧ ਬਾਰਾਂ ਲੀਟਰ ਹੋਊਗਾ।
ਠੀਕ ਆ, ਦੱਸਣਾ ਦਸ ਵਾ।
ਹਾਂ, ਦੱਸਣਾ ਦਸ ਆ ਕਿ ਵੀ ਇੱਕ ਆਪਣਾ ਅੱਡਾ ਬਣਾਉਣਾ, ਆਪਣੀ ਇਮਾਨਦਾਰੀ ਬਣਾ ਵਿਖਾਉਣੀ ਆ ਵੀ ਠੀਕ ਹੀ ਬੰਦਾ ਦੁੱਧ ਦੱਸਦਾ ਇਹ ਘੱਟ ਨਿਕਲਦਾ, ਇਹਦਾ ਵੱਧ ਆ।
ਜੀ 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 ਜੀ,
ਤੇ ਫਿਰ ਮੁੜ ਕੇ ਮੇਰੇ ਕੋਲ ਫੋਨ ਵੀ ਲੱਭਦੇ ਆ ਨਾ ਭਾ, ਉਹ ਬੰਦਿਆਂ ਤੇ ਬਈ ਪੈਂਦੀ ਆ ਨਾ ਵੀ ਦਸ ਦਾ ਘੱਟ ਨਿਕਲਦਾ ਵੱਧ ਆ, ਤੇ ਫਿਰ ਮੇਰੀ ਕੀ ਦੁਕਾਨਦਾਰੀ ਵਧੀਆ ਚੱਲਣੀ ਆ ਤੇ ਮੈਂ ਆਪਣਾ ਟਾਈਮ ਪਾਸ ਕਰੀ ਜਾਊਂ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਨਿਕਲਦਾ ਵੱਧ ਆ। ਬਿਲਕੁਲ ਬਿਲਕੁਲ ਜੀ ਜੀ ਜੀ। ਤੇ ਕਿੰਨਾ ਇਹਦਾ ਮੁੱਲ ਕਿੰਨਾ ਕਰ ਦਈਏ?
ਠੀਕ ਆ ਜੀ, ਠੰਡੀ ਇਹ ਵੀ ਬੜੀ ਹੈ ਜੀ। ਇਹਦਾ ਮੁੱਲ ਵੀ ਸੱਠ ਪੈਂਹਠ ਆ, ਇਹ ਵੀ ਬਵੰਜਾ ਹਜ਼ਾਰ ਦੀ ਕਰਾਂਗੇ ਜੀ।
ਹਾਂ,
ਹਾਂ,
ਮੈਂ ਕਹਿੰਦਾ ਜੋੜਾ ਹੀ ਕਰ ਦੋ ਪੂਰੇ ਦਾ।
ਨਹੀਂ ਨਹੀਂ, ਇਹ ਤਾਂ ਫਿਰ ਕੰਮ ਫਿਰ ਇਹਨਾਂ ਮੁਨਾਫਾ ਦੇ ਅੱਗੇ ਰੱਖਿਆ ਹਜ਼ਾਰ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਸਾਡਾ ਵੱਡੀ ਛਾਲ ਆ
ਆਹ ਲੈ ਬੱਚੀ ਸਿੱਧੀ ਵੀ ਨਹੀਂ ਹੋਈ।
ਹਾਂ, ਤੇ ਬਵੰਜਾ ਦੀ ਦੇਣੀ ਹੈ ਹੁਣ, ਛੋਟ ਨਹੀਂ ਕਰਨੀ ਇਹ ਚੋਂ?
ਯਾਰ। ਡੰਗਰ ਵੀ ਤਿੰਨ ਚਾਰ ਵੇਚ ਲਾਂਗੇ ਤੇ ਆਪਾਂ ਕਿਸੇ ਨੂੰ ਬਿਲਕੁਲ ਨਹੀਂ ਨਾ ਆਪਾਂ ਮਾਰ ਦੇਣਾ ਕਿਸੇ ਨੂੰ ਵੀ ਦੋ ਰੁਪਈਏ ਸਾਨੂੰ ਬਾਜਾਂ ਚਾਹ ਪਾਣੀ ਬਣ ਜਾਏ ਤੇ ਅਗਲਾ ਵੀ ਖੁਸ਼ ਰਹੇ, ਨਾਲੇ ਗਾਹਕ ਬਣਿਆ ਰਹੂਗਾ।
ਛੋਟ ਮੈਂ ਕਿਹਾ ਕਰਨੀ ਨਹੀਂ ਕਿ ਬਵੰਜਾ ਚੋਂ।
ਬਵੰਜਾ ਕਰ ਦਾਂਗੇ, ਬਵੰਜਾ ਛੋਟ ਕਰ ਦਾਂਗੇ, ਜਿੰਨੇ ਜਿੰਨੀ ਕੋ ਆਖੇਗਾ ਉਨੀ ਕਰ ਦਾਂਗੇ ਯਾਰ, ਇਹ ਕਿਹੜੀ ਕੀਤੀ ਹੈ।
ਠੀਕ, ਬਾਕੀ ਜੋੜਾ ਹੀ ਪਾ ਲਿਓ, ਕੋਈ ਪਤਾ ਨਹੀਂ ਕਿੰਨੀ ਕਰ ਦੇਣੀ ਛੋਟ ਮੌਕੇ ਤੇ।
ਹਾਂਜੀ ਹਾਂਜੀ, ਇੱਕ ਆ ਜੇ ਥੋੜੀ ਜਿਹੀ ਲਿਸ ਬਣਾਵਾਂ ਵੱਛੀ ਪਿੱਛੇ ਇਹਦੇ ਵੀ,
ਠੀਕ ਆ, ਹਾਂਜੀ,
ਬਰੀਡ ਬੜੀ ਜੇ ਦੰਦਾਂ 'ਚ
ਠੀਕ ਆ,
ਤੇ ਦੁੱਧ ਇਹਦੇ ਕੋਲ ਵੀ ਗਿਆਰਾਂ ਬਾਰਾਂ ਲੀਟਰ, ਪਰ ਆਪਾਂ ਦਸ ਲੀਟਰ ਇਹਦਾ ਦੱਸ ਦੇਣੇ, ਜੇ ਕੋਈ ਚੋ ਕੇ ਲਊਗਾ ਤਾਂ ਥੋੜੀ ਜਿਹੀ ਲਿਸ ਬਣਾਵਾਂ
ਥਣ।
ਠੀਕ ਆ,
ਤੇ ਪਹਿਲਾਂ ਨਾ ਤੇ ਯਾਰ ਮਾੜੀ ਜਿਹੀ।
ਹਾਂ, ਥਣ ਵੇਖਣ ਨੂੰ ਲੱਗਦਾ ਵੀ ਜਿੱਦਾਂ ਛੋਟਾ ਵਾ, ਪਰ ਥਣ ਮੋਠ ਵਾਲਾ ਆ।
ਇਹਦੇ ਪਿੱਛੇ ਵੀ ਵੱਛੀ ਆ, ਇਹ ਸੂਈ ਆ ਇੱਕ ਮਹੀਨੇ ਦੇ ਏੜ ਗੇੜ,
ਠੀਕ ਆ। ਮਹੀਨਾ ਹੋ ਗਿਆ ਇਹਨੂੰ ਹਨਾ।
ਮਹੀਨਾ ਲੱਗ
ਮਹੀਨਾ ਹੋ ਗਿਆ ਸੂਈ।
ਠੀਕ ਆ।
ਆਓ ਬੱਚੀ
ਆਹ ਬੱਚਾ ਇਹਦਾ, ਆਹ ਵੱਛੀ, ਵੱਛੀ ਵੀ ਪਲੀ ਆ, ਦੋ ਹੋ ਜਾਣੀਆਂ ਹੁਣ ਤੇ।
ਹਾਂ ਜੀ ਹਾਂਜੀ, ਆ
ਹਾਂਜੀ,
ਪਲੀ ਵੱਛੀ ਦੇ ਦੇਣੀ ਨਾਲ।
ਠੰਡੀ ਵੀ ਆ ਮਿੰਟ, ਇੱਧਰ ਕਢਾ ਲਈ ਮਰ ਜਾ, ਇੱਧਰ ਕਢਾ ਲਾ ਯਾਰ ਤੂੰ, ਉਧਰ ਕਢਾ ਵੱਛੀ ਤੇ ਕਢਾ ਲਿਆ।
ਲੈ ਜਾ,
ਮੈਂ ਉਹਨੇ ਜਾਣਾ ਹੀ ਇੱਥੇ ਇੱਧਰ ਘੁਮਾ ਫੇਰ
ਕੋਈ ਨਹੀਂ ਕੋਈ ਨਹੀਂ।
ਐਦਾਂ ਪਤਾ ਇੱਕ ਤੇ ਘੁਮਾਉਣਾ ਬੜਾ ਵਾ।
ਭੱਜ ਨਿਕਲ ਜਾ।
ਇੱਧਰ ਵੇਖੋ ਭਿੰਡਰ ਸਾਹਿਬ, ਇਹ ਵੀ ਇਹ ਵਿਆਹ ਹੈਗਾ ਤੋਹਫਾ, ਇਹ ਬਰੀਡ ਬੜੀ ਹੋਏ ਵੀ, ਚੁਆ ਚੂ ਇਹਦਾ ਵੀ ਬੜਾ ਵਾ।
ਠੀਕ ਆ।
ਅੱਜ ਨਹਾਈ ਧੋਈ ਨਹੀਂ ਰਹੇ ਆ, ਮਤਲਬ ਧੱਕਾ ਹੀ ਮਾਰ।
ਆਹ ਵੇਖੋ ਜੀ,
ਇਹ ਮੁੱਠ ਵਾਲਾ ਚਵਾ ਵਾ, ਨਿੱਕਾ ਚਵਾ ਨਹੀਂ।
ਬਸ ਮੈਂ ਕਿ ਵਧੀਆ ਬਣਾਉਂਦੇ, ਪਰ ਜੇ ਉਦਾਂ ਤਾਂ ਨਾ ਮਰ ਜਾਣਾ ਨਾ ਮੈਂ,
ਠੀਕ ਠੀਕ ਆ,
ਇਹ ਮੁੱਠ ਵਾਲਾ ਚਵਾ ਵਾ, ਉਹ ਨਹੀਂ ਗੱਲ ਹੈਗੀ।
ਤੇ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਇਹਨੂੰ।
ਠੀਕ ਆ।
ਹਾਂਜੀ ਹਾਂਜੀ,
ਮੁੱਠਾ ਚਵਾ ਵਾ,
ਤੋਰ ਦੋ। ਦੁੱਧ ਗਿਆਰਾਂ ਬਾਰਾਂ ਕਿਲੋ ਦਾ ਦੱਸਣਾ ਦਸ ਆ।
ਬੂਥੀ ਬਾਥੀ ਬੜੀ।
ਦਸ ਆ ਜੀ, ਜੇ ਚੋਊਗਾ ਮਜ਼ਾ ਫੇਰ ਆ।
ਠੀਕ ਆ ਜੀ।
ਅੱਜ ਸੰਭਾਲ
ਆਹ ਵੇਖੋ, ਮਹੀਨਾ ਹੋ ਗਿਆ ਸੂਈ ਨੂੰ ਇਹਨੂੰ,
ਇੱਕ ਮਹੀਨਾ ਵੱਛੀ ਵੇਖੋ।
ਵੱਛੀ ਮਗਰ ਆ। ਆ ਜਾ ਵੀਰ,
ਅੱਜ ਵੀ ਤੇ ਨਵਾਈ ਧਾਈ ਨਹੀਂ ਵੱਛੀ ਤੇ ਵੱਛੀ ਤਾਂ ਬਹੁਤ ਸੋਹਣੀ ਥੱਲੇ ਬਣੀ ਪਹਿਲ ਬਣੀ ਬੜੀ ਇਹਨਾਂ ਘੁਲਦੀਆਂ ਨਹੀਂ ਆ।
ਸੋਹਣੀ ਇਹ ਵੀ ਬੜੀ ਆ। ਵੇਖੋ ਜੀ, ਬਾਕੀ ਥਾਣ ਥੂਣ ਓਕੇ ਸਾਰੇ।
ਉਹ ਚੋਣ ਨਾ ਉਦਾਂ ਸੱਦ ਲੈਣ, ਭਾਵੇਂ
ਆਹ ਇਹ ਦੋਵੇਂ
ਠੀਕ ਆ
ਆਨਲਾਈਨ ਹੀ ਸੱਦ ਲੈਣ, ਜਿਹੜਾ ਵੀ ਡੰਗਰ ਹੋਊ ਜੋ ਦੱਸਾਂਗਾ ਨਾ ਕੋਈ ਮੈਂ ਕਰਦਾ ਗੱਲ ਨਾ।
ਜੀ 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 ਹਾਂਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
Bhinder ਸਾਹਿਬ ਦਾ ਮੁੱਲ ਕਰਨਾ ਪੰਤਾਲੀ ਹਜ਼ਾਰ ਤੇ ਚਾਲੀ ਹਜ਼ਾਰ ਦੀ ਦੇਵਾਂਗੇ ਤੇ ਚਾਲੀ ਹਜ਼ਾਰ ਚੋਂ ਮਾਣ ਕਰ ਦਾਂਗੇ।
ਮਾਣ ਤਾਣ ਕਿੰਨਾ ਕਰਦਾ? ਠੀਕ,
ਵੱਛੀ ਸੰਭਾਲਣ ਵਾਲੀ ਆ, ਸਾਡੇ ਕੋਲ ਵੀ ਦਿਹਾੜੀ ਲੱਗੀ ਆਈ ਆ, ਸੰਭਾਲਿਆ, ਬਰੀਡ ਬੜੀ ਚੰਗੀ ਆ ਇਹ,
ਹਾਂਜੀ ਹਾਂਜੀ,
ਬਰੀਡ ਬੜੀ ਚੰਗੀ ਵੱਛੀ ਦੀ। ਇਹ ਆ ਵੀ ਘਿਓ ਘਿਓ ਨੂੰ ਪੈ ਜੇ ਇੱਕ ਤੇ ਦੁੱਧ ਵੀ ਉਹਨੇ ਚੌਦਾਂ ਪੰਦਰਾਂ ਕਿਲੋ ਕਰੀ ਜਾਣਾ ਤੇ ਚਾਲੀ ਹਜ਼ਾਰ ਦੇ ਵਿੱਚੋਂ ਮਾਣ ਕਰ ਜਿੰਨਾ ਜਿੰਨਾ ਕਹੂਗਾ ਉਹਨਾਂ ਹੀ ਕਰ ਦਾਂਗੇ।
ਠੀਕ ਆ, ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ
ਉਹ ਭੈਣ ਭਰਾ ਮੰਗੇ ਸੀ ਪਰ ਦਊਂ ਗਰੰਟੀ ਨਾ ਦੇ ਚੋਗੇ ਦਊਂ ਜਿਹੜੇ ਮੇਰੀਆਂ ਸੂਈਆਂ ਵਾ ਸਾਰੀਆਂ, ਤੇ ਫਿਰ ਮਜ਼ਾ ਆਪੇ ਹੋਣਾ।
ਜੀ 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 ਸਵਾਦ ਹੀ ਤਾਂ ਆ ਗਏ।
ਆਨਲਾਈਨ ਮੰਗਾਊਗਾ ਮੇਰੇ ਕੋਲ ਪੈਸੇ ਭਾਵੇਂ ਉੱਥੇ ਜਾ ਕੇ ਕੋਈ ਦਵੇ, ਕੰਮ ਖਰਾ ਕਰਾ ਕਰਾਂਗੇ।
ਠੀਕ ਆ,
ਇੱਕ ਭਿੰਡਰ ਭਿੰਡਰ ਸਾਹਿਬ ਇਧਰ ਵੱਛੀ ਹੈ ਜਰਸੀ ਆਪਣੇ ਕੋਲ, ਖੋਲੀ ਯਾਰ ਆ ਖੋਲੀ।
ਹਾਂਜੀ,
ਇਹ ਵੱਛੀ ਇਹ ਵੀ ਠੰਡੀ ਆ, ਕੱਚੀ ਆ, ਇਹ ਕੱਢੀ ਯਾਰ ਇਹਨੂੰ ਐਨੂੰ ਲੈ ਭਾਊ,
ਠੀਕ ਆ। ਕਿੰਨੇ ਕੁ ਚਿਰ ਦੀ ਕੱਚੀ ਹੈ?
ਬਸ ਵੱਧ ਤੋਂ ਵੱਧ ਲੈ ਜੂ ਹਫ਼ਤਾ ਨੌ ਦਿਨ ਲੈ ਜੂ।
ਠੀਕ ਆ।
ਹਾਂਜੀ,
ਗਾਈ ਦੀ ਤੋੜ ਕੇ ਵੀਡੀਓ ਬਣਾਉਂਦੇ ਹੋ ਪਾਈ ਹੋਣੀ।
ਆ ਵੇਖੋ, ਸੂਆ ਇਹਦਾ ਕਿੰਨਾ ਜੀ?
ਇਹ ਆ ਦੂਜਾ ਸੂਆ ਜੀ, ਜਾਂਦੇ ਜਾਂਦੇ
ਦੂਜਾ ਸੂਆ। ਤੇ ਕਿੰਨਾ ਕੁ ਚਵਾਈ ਜਾਊ ਦੁੱਧ ਇਹ?
ਇਹ ਚੁਆਈ ਦੇਣਾ ਦੁੱਧ ਇੰਨਾ ਬਾਰਾਂ ਤੇਰਾਂ ਕਿਲੋ ਦੇ ਜਾਣਾ ਜੀ।
ਬਾਰਾਂ ਤੇਰਾਂ ਕਿਲੋ ਦੁੱਧ ਚਵਾਈ ਜਾਊ। ਆ ਜਾ, ਆ ਵੇਖੋ ਜੀ, ਜਰਸੀਆਂ ਜਿਹੜਾ ਹੀ ਕਰਦਾ ਇਹਦਾ ਸੋਹਣੀ ਆ।
ਹਾਂਜੀ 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 ਬੋਲੋ। ਪਾਣੀ ਪਿਆ ਉਹਦੇ ਜੀ ਨਾ ਬਾਰਾਂ ਤੇਰਾਂ ਕਿਲੋ ਨੂੰ ਜਰਸੀ ਨੂੰ ਕੀ ਜ਼ਿਆਦਾ ਆ ਜੀ।
ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ ਇਹ?
ਆ ਵੇਖੋ ਠੰਡੀ ਧੀਰੀ ਹੈ ਤੇ ਖਾਣੇ ਵੀ ਵਧੀਆ ਇਹਦਾ।
ਠੀਕ ਆ। ਦਿਨ ਕਿੰਨੇ ਲੈ ਜਾਊਗੀ ਪੱਕੇ?
ਇਹ ਹੁਣ ਵੱਧ ਤੋਂ ਵੱਧ ਲੈ ਜੂ ਦਸ ਜਾਂ ਦਸ ਦਿਨ ਲੈ ਜੂ, ਗਿਆਰਾਂ ਦਿਨ ਲੈ ਲੂ।
ਠੀਕ ਆ, ਠੀਕ ਆ ਜੀ,
ਇੰਨਾ ਕਿ ਗਾਂਆਂ ਸੂ ਲਾ ਕੇ ਚੱਡਾ ਭਰ ਕੇ ਤੇ ਸੂ ਪੈਂਦੀਆਂ ਹੁੰਦੀਆਂ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਹੁਣ ਮੁੱਲ ਛੋਟਾ ਕਰ ਦੇਣਾ, ਮੁੱਲ ਦਾ ਪੈਂਤੀ ਹਜ਼ਾਰ ਦੇਵਾਂਗੇ, ਤੀਹ ਦੀ ਉਹ ਕਰ ਦਾਂਗੇ, ਤੀਹ ਤੋਂ ਛੋਟ ਕਰ ਦਾਂਗੇ।
ਕਿੰਨਾ ਕੁ? ਠੀਕ ਹੈ, ਛੋੜ ਕਰ ਦੋਗੇ? ਠੀਕ ਹੈ ਜੀ, ਸਹੀ ਹੈ
ਪਰ ਕੋਈ ਭਾਵੇਂ ਆਨਲਾਈਨ ਹੀ ਸੱਦ ਲੈ ਮੰਗ ਲੈ, ਜਿਹੜਾ ਮਰਜ਼ੀ ਮੇਰੇ ਕੋਲ ਆਨਲਾਈਨ ਹੀ ਮੰਗਵਾ ਲੇ, ਕੋਈ ਗੱਲ ਨਹੀਂ, ਨੋ ਟੈਨਸ਼ਨ ਆ।
ਜੀ ਜੀ
ਕੋਈ ਰੱਬ ਚੇਤੇ ਹੈਗਾ, ਇੰਨਾ ਕੁ ਧਿਆਨ ਰੱਖਿਓ ਭਿੰਡਰ ਸਾਹਿਬ, ਜਿਹਨੂੰ ਰੱਬ ਚੇਤੇ ਹੈ ਨਾ, ਜੇ ਉਹ 'ਚ ਦਇਆ ਹੁੰਦੀ ਹੈ।
ਹਾਂਜੀ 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 ਠੀਕ ਠੀਕ ਹੈ, ਬਿਲਕੁਲ ਬਿਲਕੁਲ ਜੀ।
ਮੈਂ ਤਾਂ ਨਹੀਂ ਕਹਿੰਦਾ ਆਪਣੇ ਆਪ ਨੂੰ, ਮੈਂ ਕਿਸੇ ਦੀ ਗੱਲ ਕਰਦਾ ਵੀ ਜਦੋਂ ਕੋਈ ਤਰਸ ਦੀ ਗੱਲ, ਕੋਈ ਪਿਆਰ ਮੁਹੱਬਤ ਦੀ ਗੱਲ ਜਾਂ ਕਿਸੇ ਦੀ ਦਇਆ ਕਰਦਾ ਨਾ, ਉਹਦੇ ਵਿੱਚ ਪਰਮਾਤਮਾ ਦੀ ਜੋਤ ਹੁੰਦੀ ਹੈ ਤੇ ਤਦ ਕਰਦਾ, ਉਹਦੇ ਵਿੱਚ ਰੱਬ ਥੋੜ੍ਹਾ ਬੜਾ ਵਸਦਾ ਤੇ ਫੇਰ ਉਹ ਗੱਲ ਚੰਗੀ ਕਰਦਾ, ਨਹੀਂ ਤਾਂ ਉੱਦਾਂ ਗੱਲ ਨਹੀਂ ਹੁੰਦੀ ਚੰਗੀ।
ਹਾਂਜੀ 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 ਜੀ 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 ਹਾਂਜੀ ਜੀ ਬਿਲਕੁਲ।
ਇਸ ਕਰਕੇ ਬੇਨਤੀ ਹੈ ਮੇਰੀ, ਕੋਈ ਮਾਲ ਖਰਾ ਵਾ, ਮੇਰਾ ਧੋਖੇ ਧੜੀ ਵਾਲਾ ਮਾਲ ਨਹੀਂ ਹੈਗਾ।
ਠੀਕ ਹੈ ਜੀ।
ਜਿਹੜਾ ਵੀ ਮਰਜ਼ੀ ਮੰਗ ਲਓ, ਹੋ ਕਰਾਂ ਦੁਬਾਰਾ ਉਹਨਾਂ ਨੂੰ ਵਿਖਾ ਦਿਓ ਭੈਣ ਭਰਾਵਾਂ ਦਰਸ਼ਕਾਂ ਨੂੰ।
ਕੱਟ ਨੰਬਰ।
ਹਾਂਜੀ।
ਕੋਈ ਸ਼ੰਕ ਸ਼ੰਕਾ ਵਾਲਾ ਮਾਲ ਕੋਈ ਨਹੀਂ ਹੈਗਾ।
ਤਸੱਲੀ ਕਰੋ ਦੋਵੇਂ ਟਾਈਮ, ਕੋਈ ਧੋਖੇ
ਆ ਕਰ ਫੇਰ ਦੇ ਘੁਮਾ ਕੇ।
ਜੀ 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 ਸੋਹਣੀਆਂ ਵਾ ਸਾਰੀਆਂ।
ਵਾਲਾ ਕੰਮ ਨਹੀਂਗਾ। ਰੱਬ ਦੇ ਹਾਂ, ਬਸ ਲਾਂਭਾ ਨਹੀਂ ਆਉਂਦਾ ਯਾਰ, ਚੋਊਗਾ ਅਗਲਾ, ਕੋਈ ਰੋਊਗਾ ਨਹੀਂ।
ਠੀਕ ਆ ਜੀ। ਠੀਕ ਹੈ। ਤੇ ਆਹੀ ਟੋਟਲ ਸੱਤ ਵੈੜਾਂ ਵਾ ਸੇਲ ਕਰਨੀਆਂ।
ਬਾਕੀ ਚੈੱਕ ਪਾਸ ਕਰੋ ਆਪਣੀ।
ਆ ਕੇ ਆਪਣੀ ਤਸੱਲੀ ਕਰ ਲਿਓ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਓ ਤੇ ਗੱਬਣ ਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਓ ਜੀ, ਤਾਂ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ।
ਸਬਸਕ੍ਰਾਈਬ।
ਧੰਨਵਾਦ।